ਸਤਿ SHREE AAKAL ji, welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਹੋਪਫੁਲੀ ਤੁਸੀਂ ਆਪਣੇ ਆਪਣੇ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅਸੀਂ ਸਮਰ ਦੇ ਰਿਲੇਟਡ ਬਹੁਤ ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂਗੇ। ਤੁਸੀਂ ਪ੍ਰੀਵੀਅਸ ਵੀਡੀਓ ਚੈੱਕ ਕਰ ਸਕਦੇ ਹੋ, ਤੁਹਾਨੂੰ ਐਮਬ੍ਰੋਇਡਰੀ ਵਾਲੇ ਸੂਟ ਜਾਂ ਪ੍ਰਿੰਟਡ ਸੂਟ ਦੀਆਂ ਬਹੁਤ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ। ਤੇ ਅਸੀਂ ਬਾਰ-ਬਾਰ ਭੈਣਾਂ ਦੀ ਡਿਮਾਂਡ ਦੇ ਉੱਤੇ ਮਲ ਕਾਟਨ ਦੇ ਸੂਟ ਅਸੀਂ Restock ਕਰ ਰਹੇ ਹਾਂਗੇ ਜੀ। ਤੇ ਅੱਜ ਵਾਲੀ ਜਿਹੜੀ ਵੀਡੀਓ ਉਹ ਵੀ ਆਪਣੀ ਮਲ ਕਾਟਨ ਦੇ ਸੂਟਾਂ ਦੀ ਹੋਏਗੀ, ਕਿਉਂਕਿ ਇਸ ਟਾਈਮ ਬਹੁਤ ਟ੍ਰੈਂਡ ਦੇ ਵਿੱਚ ਵੀ ਆ ਔਰ ਪਲੱਸ ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਆ ਰਹੀ ਆ, ਕਿਉਂਕਿ ਜਿਹੜੀ ਸਮਰ ਚੱਲ ਰਹੀ ਹੈ ਜੀ, ਇਸ ਸਮਰ ਦੇ ਵਿੱਚ ਸਭ ਤੋਂ ਜ਼ਿਆਦਾ ਸੂਟੇਬਲ ਜਿਹੜਾ ਫੈਬਰਿਕ ਆ ਰਿਹਾ ਹੈਗਾ ਉਹ ਆਪਣਾ ਮਲ ਕਾਟਨ ਫੈਬਰਿਕ ਆ ਰਿਹਾ, ਕਿਉਂਕਿ ਕੈਮਰਿਕ ਆਪਾਂ ਨੂੰ ਕਈ ਵਾਰ ਥੋੜੀ ਪਤਲੀ ਲੱਗਣ ਲੱਗ ਜਾਂਦੀ ਆ ਤੇ ਮਸਲੀਨ ਥੋੜੀ ਆਪਾਂ ਨੂੰ ਥਿੱਕ ਮੋਟੀ ਲੱਗਦੀ ਹੈਗੀ। ਤਾਂ ਇਹ ਫੈਬਰਿਕ ਪਰਫੈਕਟ ਫੈਬਰਿਕ ਆ ਇਸ ਦੇ ਅਕੋਰਡਿੰਗ। ਤਾਂ ਤੁਹਾਨੂੰ ਇਹ ਮਲ ਕਾਟਨ ਦਾ ਸਟੱਫ ਆ ਜਿਹੜਾ ਉਹ ਹਰ ਜਗ੍ਹਾ ਤੇ ਨਹੀਂ ਮਿਲੇਗਾ, ਤੇ ਮੀਨਸ ਆਪਾਂ ਤੁਹਾਡੇ ਲਈ Restock ਕਰ ਰਹੇ ਹਾਂ ਬਾਰ-ਬਾਰ। ਤੇ ਇਹ ਵਾਲੇ ਜਿਹੜੇ ਸੂਟ ਨੇਗੇ ਇਹ ਇਸ ਵਾਰ ਥੋੜੇ ਚੇਂਜ ਹੋ ਕੇ ਆਏ ਨੇ, ਉਸ ਤੋਂ ਹੋਰ ਵਧੀਆ ਦੇ ਵਿੱਚ ਆਏ ਨੇ। ਤੁਸੀਂ ਦੇਖੋਗੇ ਬੇਬੀ ਪਿੰਕ ਕਲਰ ਆ ਜੀ ਇਹਦਾ, ਬਹੁਤ ਜ਼ਿਆਦਾ ਪਿਆਰਾ ਪੀਚ ਜਾਂ ਪਿੰਕ ਕਲਰ ਹੈਗਾ, ਪੀਚ ਪਿੰਕ ਜਿਹਾ ਕਲਰ। ਤੇ ਇੱਕ ਤੁਹਾਨੂੰ ਸ਼ਾਇਦ ਕਲੋਜ਼ ਅਪ ਲੈ ਕੇ ਸ਼ਾਇਦ ਤੁਹਾਨੂੰ ਦਿਖ ਜਾਵੇ, ਇਹਦੇ ਉੱਪਰ ਨਾ ਬਲੌਕ ਪ੍ਰਿੰਟਿੰਗ ਵੀ ਹੋਈ ਵੀ ਆ। ਪਹਿਲਾਂ ਪ੍ਰਿੰਟਿੰਗ ਜਿਵੇਂ ਕੱਪੜੇ ਦੇ ਵਿੱਚ ਫੈਬਰਿਕ 'ਚ ਹੁੰਦੀ ਆ ਉਹ ਵੀ ਹੈਗੀ ਆ, ਪਲੱਸ ਇਹਦੇ ਉੱਪਰ ਨਾ ਗੋਲਡਨ ਦੀ ਬਲੌਕ ਪ੍ਰਿੰਟਿੰਗ ਹੋਈ ਵੀ ਆ, ਹਾਈਲਾਈਟ ਕੀਤਾ ਹੋਇਆ ਸਾਰੇ ਡਿਜ਼ਾਈਨ ਨੂੰ। ਯਾਨੀ ਕਿ ਇਹ ਥੋੜਾ ਜਿਹਾ ਹੋਰ ਵੀ ਜਿਹੜਾ ਤੁਹਾਡਾ ਫਾਰਮਲ ਲੁੱਕ ਆਏਗੀ, ਕੈਜੂਅਲ ਲੁੱਕ ਆਏਗੀ, ਮੀਨਸ ਤੁਸੀਂ ਜੌਬ ਵਗੈਰਾ ਤੇ ਹੈਗੇ ਹੋ ਤਾਂ ਤੁਸੀਂ ਆਰਾਮ ਨਾਲ ਇਹਨਾਂ ਨੂੰ ਵੀਅਰ ਕਰ ਸਕਦੇ ਹੋਗੇ। ਤੇ ਬਾਕੀ ਜਿੱਦਾਂ ਹੁਣ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਹੀ ਹੈਗਾ ਕਿ ਤੁਸੀਂ ਇਹ ਵਾਲੇ ਸੂਟ ਕਿਸੇ ਵੀ ਜਗ੍ਹਾ ਤੇ ਵੀਅਰ ਕਰ ਸਕਦੇ ਹੋ। ਤੁਸੀਂ ਗੁਰਦੁਆਰਾ ਸਾਹਿਬ ਜਾ ਰਹੇ ਹੋ, ਤੁਸੀਂ ਕਿਸੇ ਛੋਟੇ-ਮੋਟੇ ਫੰਕਸ਼ਨ ਤੇ ਜਾ ਰਹੇ ਹੋ, ਤੁਸੀਂ ਜੌਬ ਤੇ ਜਾ ਰਹੇ ਹੋ, ਤੁਸੀਂ ਇਹਨਾਂ ਨੂੰ palazzo suit, straight salwar suit, ਇਹ ਵਾਲਾ ਫੈਬਰਿਕ ਇਹਦੇ ਵਿੱਚ ਇਨਸਰਟ ਕਰਵਾ ਕੇ, ਇਹ ਵਾਲਾ ਫੈਬਰਿਕ ਇਹਦੇ ਵਿੱਚ ਇਨਸਰਟ ਕਰਵਾ ਕੇ ਤੁਸੀਂ ਬਹੁਤ ਤਰ੍ਹਾਂ ਦੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਨੈਕ ਦੇ ਉੱਪਰ, ਘੇਰੇ ਦੇ ਉੱਪਰ, ਸਲਵਾਰ ਦੀ ਮੂਹਰੀ ਦੇ ਉੱਪਰ ਥੋੜੀ ਬਹੁਤੀ ਲੇਸ ਦੀ ਫਿਨਿਸ਼ਿੰਗ ਦੇ ਕੇ ਤੁਸੀਂ ਇਹ ਸੂਟ ਨੂੰ ਬਹੁਤ ਜ਼ਿਆਦਾ ਸੋਹਣੀ ਲੁੱਕ ਬਣਾ ਸਕਦੇ ਹੋਗੇ। ਤੇ ਇਹਦੇ ਢਾਈ ਢਾਈ ਮੀਟਰ ਤੁਹਾਨੂੰ ਫੈਬਰਿਕ ਮਿਲੇਗਾ। ਢਾਈ ਮੀਟਰ ਫੈਬਰਿਕ ਇਹ ਆ, ਢਾਈ ਮੀਟਰ ਇਹ ਆ, ਪ੍ਰੋਪਰ ਮਲ ਕਾਟਨ ਫੈਬਰਿਕ ਆ, ਹੰਡਰਡ ਪਰਸੈਂਟ ਜਿਹੜਾ ਤੁਹਾਨੂੰ ਕਹਿਣੀ ਆ ਵੀ ਕਾਟਨ ਫੈਬਰਿਕ ਹੈਗਾ। ਤੇ ਕਲਰ ਕੰਬੀਨੇਸ਼ਨ ਤੁਹਾਨੂੰ ਪੂਰੇ ਵਧੀਆ ਮਿਲਣਗੇ ਜੀ। ਬਰੀਕ ਬੂਟੀ ਵਾਲਾ ਦੇਖੋ, ਨਾਲ ਬਾਟਮ ਦਾ ਇਸ ਵਾਰ ਟ੍ਰੈਂਡ ਆਇਆ ਹੋਇਆਗਾ। ਤੇ ਦੁਪੱਟੇ ਦਿਖਾਉਣੇ ਆ ਤੁਹਾਨੂੰ, ਬਹੁਤ ਸੋਹਣੇ ਦੁਪੱਟੇ ਆ ਜੀ। ਸੇਮ ਹੀ ਇਹਦੇ ਵਿੱਚ ਵੀ ਥੋੜੀ ਥੋੜੀ ਬਲੌਕ ਪ੍ਰਿੰਟਿੰਗ ਹੋਈ ਵੀ ਆਪਣੀ ਹਾਈਲਾਈਟ ਕੀਤਾ ਹੋਇਆ ਹੈਗਾ ਦੁਪੱਟਿਆਂ ਦੇ ਵਿੱਚ ਵੀ। ਦੇਖੋ ਪੂਰੇ ਢਾਈ ਮੀਟਰ ਦੁਪੱਟੇ ਆਉਣਗੇ ਖੁੱਲੇ ਡੁੱਲੇ, ਇਸ ਤਰ੍ਹਾਂ ਦੇਖੋਗੇ ਤੁਸੀਂ। ਦੋਨਾਂ ਕੰਨੀਆਂ ਦੇ ਉੱਤੇ ਬਾਰਡਰ ਬਣਿਆ ਹੋਇਆ ਪੂਰਾ ਸੋਹਣਾ, ਤੇ ਸੈਂਟਰ ਦੇ ਵਿੱਚ ਆਪਣੀ ਬਾਟਮ ਵਾਲਾ ਤੇ ਸੂਟ ਵਾਲਾ ਫਲਾਵਰ ਲੈ ਕੇ ਡਿਜ਼ਾਈਨਿੰਗ ਬਣੀ ਹੋਈ ਹੈਗੀ। ਪੂਰਾ ਵਰ ਵੀ ਚੌੜੇ ਖੁੱਲੇ ਡੁੱਲੇ ਨੇਗੇ ਤੇ ਲੈਂਥ ਵੀ ਪ੍ਰੋਪਰ ਢਾਈ ਮੀਟਰ ਹੋਏਗੀ ਜੀ, ਢਾਈ ਤੋਂ ਘੱਟ ਲੈਂਥ ਨਹੀਂ ਹੋਏਗੀ। ਤੇ ਇਸ ਤਰ੍ਹਾਂ ਇਹ ਸੂਟ ਦੀ ਬਹੁਤ ਸੋਹਣੀ ਤੇ ਪਿਆਰੀ ਲੁੱਕ ਆਵੇਗੀ ਜੀ। ਪੀਚ ਪਿੰਕ ਜਿਹਾ ਕਲਰ ਆ ਇਹਦਾ, ਬਹੁਤ ਜ਼ਿਆਦਾ ਪਿਆਰਾ, ਤੇ ਕੋਈ ਵੀ ਏਜ ਗਰੁੱਪ ਦਾ ਜਿਹੜਾ ਇਸ ਨੂੰ ਵੀਅਰ ਕਰ ਸਕਦਾ ਆਰਾਮ ਦੇ ਨਾਲ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਸੂਟ ਦੀ।
ਅਗਲਾ ਸੂਟ ਤੁਸੀਂ ਦੇਖੋਗੇ, ਪ੍ਰੋਪਰ ਪਿੰਕ ਸ਼ੇਡ ਆ ਜੀ ਇਹ ਵਾਲਾ। ਬਹੁਤ ਸੋਹਣਾ ਮਿੱਠਾ ਜਿਹਾ ਪਿਆਰਾ ਜਿਹਾ ਕਲਰ ਹੈਗਾ। ਇਹਦੇ ਵਿੱਚ ਤੁਹਾਡੇ ਕੋਲ ਚੁਆਇਸ ਹੁੰਦੀ ਆ ਵੀ ਤੁਸੀਂ ਜਿਹੜਾ ਸ਼ਰਟ ਦਾ ਫੈਬਰਿਕ ਹੁੰਦਾ, ਤੁਸੀਂ ਉਹਦੀ ਬਾਟਮ ਬਣਾ ਸਕਦੇ ਹੋ, ਬਾਟਮ ਵਾਲੇ ਦੀ ਸ਼ਰਟ ਬਣਾ ਸਕਦੇ ਹੋ। ਇਹ ਤੁਹਾਡੀ ਆਪਣੀ ਚੁਆਇਸ ਹੋਏਗੀ। ਅਸੀਂ ਤਾਂ ਜਿਸ ਤਰ੍ਹਾਂ ਸਾਨੂੰ ਲੱਗਦਾ ਸੀ ਉਸੇ ਤਰ੍ਹਾਂ ਤੁਹਾਨੂੰ ਦਿਖਾ ਰਹੇ ਹਾਂਗੇ। ਜਿਵੇਂ ਹੁਣ ਅਸੀਂ ਇਹਨੂੰ ਸ਼ਰਟ ਦਾ ਪੀਸ ਮੰਨ ਕੇ ਚੱਲਾਂਗੇ। ਦੇਖੋ, ਪਿੰਕ ਕਲਰ ਆ ਜੀ, ਬਹੁਤ ਸੋਹਣਾ ਪਿੰਕ ਕਲਰ ਆ, ਮਿੱਠਾ ਜਿਹਾ ਪਿੰਕ ਆ, ਮੀਨਸ ਭੜਕੀਲਾ ਜਿਹਾ ਨਹੀਂ ਹੈਗਾ ਵੀ ਆਪਾਂ ਨੂੰ ਅੱਖਾਂ ਚੁੱਭੇ। ਤੇ ਇਹਦੇ ਨਾਲ ਆ ਮੀਨਸ ਜਿਹੜੇ ਵੀ ਸੂਟ ਦੇ ਤੁਹਾਨੂੰ ਕਲਰ ਦਿਖਾਵਾਂਗੇ, ਸਭ ਦੇ ਨਾਲ ਜਿਹੜਾ ਆਪਣਾ ਕੰਪਲੈਕਸ਼ਨ ਆ ਉਹ ਜ਼ਿਆਦਾ ਹੋਰ ਗ੍ਰੇਸਫੁਲ ਲੱਗਦਾ, ਸੋਹਣਾ ਲੱਗਦਾ, ਫੇਅਰ ਲੱਗਦਾਗਾ। ਤੇ ਬਹੁਤੇ ਕਲਰ ਨਹੀਂ ਹੋਏ ਵੀ ਇਹਦੇ ਵਿੱਚ, ਵਾਈਟ ਦੇ ਨਾਲ ਪ੍ਰਿੰਟਿੰਗ ਹੋਈ ਵੀ ਹੈਗੀ ਤੇ ਪਲੱਸ ਇਹਦੇ ਵਿੱਚ ਥੋੜੀ ਥੋੜੀ ਬਲੌਕ ਪ੍ਰਿੰਟਿੰਗ ਵੀ ਹੋਈ ਵੀ ਹੈ ਜੀ, ਗੋਲਡਨ ਦੇ ਨਾਲ ਟੱਚ ਦਿੱਤਾ ਹੋਇਆਗਾ ਤੇ ਮੀਨਸ ਲਾਈਨਿੰਗ ਵੀ ਆ ਫੈਬਰਿਕ ਦੇ ਵਿੱਚ। ਫੈਬਰਿਕ ਪੂਰਾ ਵਧੀਆ ਕਾਟਨ ਆ ਜੀ, ਹੰਡਰਡ ਪਰਸੈਂਟ ਗਾਰੰਟੀ ਹੈ। ਜਿਸ ਹਿਸਾਬ ਨਾਲ ਹੀਟ ਵੇਵਸ ਚੱਲ ਰਹੀਆਂ ਨੇ, ਉਹਦੇ ਅਕੋਰਡਿੰਗ ਇਹ ਫੈਬਰਿਕ ਸੂਟੇਬਲ ਆ, ਪ੍ਰੋਪਰ ਵਧੀਆ ਫੈਬਰਿਕ ਆ। ਇਹ ਦੇਖੋ ਜੀ, ਇਹ ਬਾਟਮ ਆ, ਬਾਟਮ ਦੇ ਉੱਤੇ ਵੀ ਆਹ ਜਿਹੜਾ ਗੋਲਡਨ ਆ, ਇਹ ਬਲੌਕ ਪ੍ਰਿੰਟਿੰਗ ਹੋਈ ਵੀ ਆ, ਬਾਕੀ ਸਾਰੀ ਪ੍ਰਿੰਟਿੰਗ ਹੈਗੀ। ਕਿਤੇ ਵੀ ਇਹ ਪ੍ਰਿੰਟ ਨੂੰ ਕੁਝ ਵੀ ਨਹੀਂ ਹੋਏਗਾ ਜੀ, ਕਿਉਂਕਿ ਜਿਹੜਾ ਵਾਈਟ ਵਾਲਾ ਪ੍ਰਿੰਟ ਆ ਉਹ ਸਾਰਾ ਵਿੱਚ ਫੈਬਰਿਕ ਦੇ ਵਿੱਚ ਹੀ ਹੈਗਾ, ਉਹ ਕਿਤੇ ਉੱਪਰੋਂ ਨਹੀਂ ਲਗਾਇਆ ਹੋਇਆ ਹੈਗਾ ਜੀ। ਤੁਸੀਂ ਇਹਨੂੰ ਵੀ ਸ਼ਰਟ ਬਣਾ ਸਕਦੇ ਹੋ, ਇਹਨੂੰ ਵੀ ਸ਼ਰਟ ਬਣਾ ਸਕਦੇ ਹੋਗੇ। ਕਲਰ ਦੇਖੋ ਜੀ, ਕਲਰ ਬਹੁਤ ਸੋਹਣਾ ਹੈਗਾ ਸਮਰ ਦੇ ਅਕੋਰਡਿੰਗ। ਪੂਰੇ ਦੁਪੱਟੇ ਦੇ ਉੱਤੇ ਦੇਖੋਗੇ ਤੁਸੀਂ ਪ੍ਰਿੰਟਿੰਗ ਹੋਈ ਵੀ ਆ, ਢਾਈ ਮੀਟਰ ਦਾ ਮਲ ਕਾਟਨ ਦਾ ਦੁਪੱਟਾ ਮਿਲੇਗਾ ਤੁਹਾਨੂੰ। ਦੇਖੋ, ਖੁੱਲੇ ਡੁੱਲੇ ਚੌੜਾਈ ਵਾਲੇ ਦੁਪੱਟੇ, ਲੰਬਾਈ ਵਾਲੇ ਦੁਪੱਟੇ ਹਨਾ। ਤੁਹਾਡੀ ਕਿੰਨੀ ਵੀ ਹਾਈਟ ਆ, ਜਿੰਨਾ ਵੀ ਤੁਸੀਂ ਮੀਨਸ ਕੋਈ ਹੈਲਦੀ ਹੋ, ਤੁਹਾਡੇ ਲਈ ਸੂਟ ਇਹ ਪਰਫੈਕਟ ਸੂਟ ਨੇਗੇ। ਸਾਰੇ ਬਾਰਡਰ ਬਣਿਆ ਹੋਇਆ ਹੈਗਾ ਚਾਰੋਂ ਸਾਈਡ ਤੇ, ਸੈਂਟਰ ਦੇ ਵਿੱਚ ਇਸ ਤਰ੍ਹਾਂ ਡਿਜ਼ਾਈਨਿੰਗ ਆਉਂਦੀ ਹੈਗੀ ਤੇ ਲਾਈਨਿੰਗ ਵੀ ਦੁਪੱਟੇ ਦੇ ਵਿੱਚ ਵੀ ਆਉਂਦੀ ਹੈ ਬਾਰਡਰ ਦੇ ਉੱਤੇ। ਬਹੁਤ ਸੋਹਣਾ ਸੂਟ ਹੈ ਜੀ, ਕਲਰ ਬਹੁਤ ਪਿਆਰੇ ਨੇਗੇ ਤੇ ਤੁਸੀਂ ਸਾਡੇ ਪ੍ਰੀਵੀਅਸ ਵੀਡੀਓ ਵੀ ਦੇਖ ਸਕਦੇ ਹੋਗੇ। ਵੈਸੇ ਇਹ ਸੂਟ ਆ ਜਿਹੜੇ ਜ਼ਿਆਦਾ ਦੇਰ ਰਹਿੰਦੇ ਨਹੀਂ ਹੈਗੇ, ਮੈਂ ਤੁਹਾਨੂੰ ਬਾਰ-ਬਾਰ ਕਹਿਣੀ ਹੈਗੀ, ਕਿਉਂਕਿ ਇਹ ਅਸੀਂ Restock ਤੇ Restock ਕਰ ਰਹੇ ਹਾਂ ਬਾਰ-ਬਾਰ ਤੇ ਨਾਲ ਦੀ ਨਾਲ ਸੋਲਡ ਆਊਟ ਵੀ ਹੋ ਰਹੇ ਨੇਗੇ। ਤੇ ਇਹਨਾਂ ਨੂੰ ਕੋਈ ਵੀ ਏਜ ਗਰੁੱਪ ਦਾ ਵੀਅਰ ਕਰ ਸਕਦਾ, ਕੋਈ ਇਸ ਤਰ੍ਹਾਂ ਦੀ ਇਹ 'ਚ ਰਿਸਟ੍ਰਿਕਸ਼ਨ ਨਹੀਂ ਹੈਗੀ ਕਿ ਇਹ ਸੂਟ ਡਾਰਕ ਨੇ, ਇਹ ਸੂਟ ਲਾਈਟ ਨੇ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾਗਾ। ਤੇ ਦੇਖੋਗੇ ਤੁਸੀਂ ਇਹ ਵਾਲਾ ਪ੍ਰਿੰਟ, ਇਹ ਜੇ ਆਪਾਂ ਕਹੀਏ ਮਾਊਸ ਚੀਕੂ ਜਿਹਾ ਕਲਰ ਆ ਜੀ ਇਹਦਾ। ਨਾ ਹੀ ਤਾਂ ਪ੍ਰੋਪਰ ਮਾਊਸ ਕਲਰ ਆ, ਨਾ ਹੀ ਪ੍ਰੋਪਰ ਚੀਕੂ ਜਿਹਾ ਕਲਰ ਆ, ਨਾ ਹੀ ਗ੍ਰੇ ਕਲਰ ਹੈਗਾ। ਬਹੁਤ ਸੋਹਣਾ ਬਸ ਕਲਰ ਆ ਜੀ ਇਹਦਾ। ਡਿਜ਼ਾਈਨਿੰਗ ਇਹ ਆਪਾਂ ਰਿਪੀਟ ਕੀਤੀ ਆ, ਪਹਿਲਾਂ ਵੀ ਇਹ ਵਾਲੀ ਡਿਜ਼ਾਈਨਿੰਗ ਤੁਹਾਡੇ ਕੋਲ ਆਈ ਸੀ ਕਾਫੀ ਕਲਰ ਦੇ ਵਿੱਚ, ਪਰ ਇਸ ਟਾਈਮ ਸਿਰਫ ਤਿੰਨ ਹੀ ਕਲਰ ਨੇ ਇਹਦੇ ਵਿੱਚ। ਇਸ ਟਾਈਮ ਦੇਖੋਗੇ ਤੁਸੀਂ, ਬਹੁਤ ਸੋਹਣੀ ਕਲਰ ਆ, ਪ੍ਰਿੰਟਿੰਗ ਆ ਤੇ ਬਹੁਤ ਟ੍ਰੈਂਡ ਦੇ ਵਿੱਚ ਨੇ ਜੀ ਇਹ ਮਲ ਕਾਟਨ ਜਿਹੜਾ ਫੈਬਰਿਕ ਆ ਤੇ ਇਹ ਵਾਲਾ ਪ੍ਰਿੰਟ ਵੀ। ਇਹ ਤੁਸੀਂ ਦੇਖੋਗੇ ਬਾਟਮ ਆ ਜੀ, ਨਿੱਕੀ ਬੂਟੀ ਦੀ ਬਾਟਮ ਆ।
ਦੇਖੋ, ਨਾਲ ਬਰੀਕ ਬੂਟੀ ਦੀ ਬਾਟਮ ਹੈ ਇਹਦੇ ਨਾਲ ਤੇ ਦੁਪੱਟਾ ਇਹਦਾ ਲਾਈਨਿੰਗ ਵਾਲਾ, ਜਿਹੜਾ ਕਿ ਮੈਨੂੰ ਖੁਦ ਨੂੰ ਬਹੁਤ ਪਿਆਰਾ ਲੱਗਦਾ ਵੀ ਲਾਈਨਿੰਗ ਵਾਲਾ ਫੈਬਰਿਕ। ਦੇਖੋ, ਦੁਪੱਟਾ ਦੇਖੋਗੇ, ਪੂਰਾ ਖੁੱਲਾ ਡੁੱਲਾ ਦੁਪੱਟਾ, ਚਾਰੋਂ ਸਾਈਡ ਦੇ ਉੱਤੇ ਬਰੀਕ ਜੀ ਕੰਨੀ ਬਣੀ ਹੋਈ ਹੈ। ਦੁਪੱਟੇ ਦਾ ਵਰ ਦੇਖੋ ਜੀ, ਦੁਪੱਟੇ ਦੀ ਲੈਂਥ ਵੇਖੋ ਜੀ, ਬਾਰਡਰ ਬਣੇ ਹੋਏ ਆ ਪ੍ਰੋਪਰ ਸੂਟ ਦੇ ਨਾਲ ਦੇ। ਪੂਰੀ ਢਾਈ ਤੋਂ ਘੱਟ ਲੈਂਥ ਕਿਸੇ ਸੂਟ ਦੀ ਨਹੀਂ ਹੋਏਗੀ ਜੀ। ਇਹ ਕਲਰ ਵੀ ਬਹੁਤ ਸੋਹਣਾ ਗਾ ਤੇ ਮੀਨਸ ਇਹਦੇ ਵਿੱਚ ਵੀ ਕੋਈ ਏਜ ਰਿਸਟ੍ਰਿਕਸ਼ਨ ਨਹੀਂ ਹੈਗੀ ਵੀ ਤੁਸੀਂ ਕੋਈ ਮਰਜ਼ੀ ਏਜ ਦਾ ਪਾ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਹੋਏਗਾ ਜੀ, ਤੁਸੀਂ ਉਸ ਨੰਬਰ ਦੇ ਉੱਤੇ ਸਾਨੂੰ ਡੀਐਮ ਕਰ ਸਕਦੇ ਹੋ। ਸ਼ਿਪਿੰਗ ਫ੍ਰੀ ਆ ਜੀ ਇਹ ਸਾਰੇ ਸੂਟਾਂ ਦੇ ਵਿੱਚ, ਸ਼ਿਪਿੰਗ ਇਨਕਲੂਡਡ ਆ ਇਹਦੇ ਵਿੱਚ ਸੂਟ ਦੇ ਵਿੱਚ। ਬਸ ਤੁਸੀਂ ਹਲਕੀ ਫੁਲਕੀ ਡਿਜ਼ਾਈਨਿੰਗ ਕਰਵਾਉਣੀ ਹੈ ਇਹਦੇ ਤੇ ਤੇ ਆਪਣਾ ਸੂਟ ਵੀਅਰ ਕਰਨਾ। ਪੂਰੀ ਸਮਰ ਤੁਸੀਂ ਆਰਾਮ ਨਾਲ ਇਹ ਸੂਟ ਵੀਅਰ ਕਰੋਗੇ ਕਿਉਂਕਿ ਕੰਫਰਟੇਬਲ ਬਹੁਤ ਹੈ। ਫੈਬਰਿਕ ਵੀ ਘੱਟ ਨਹੀਂ ਮਿਲੇਗਾ ਤੁਹਾਨੂੰ, ਪੂਰਾ ਫੈਬਰਿਕ ਮਿਲੇਗਾ। ਇਹ ਵੀ ਉਹਦੇ ਵਿੱਚ ਹੀ ਪ੍ਰਿੰਟਿੰਗ ਆ ਜੀ। ਇਹ ਆ ਜਾਂਦਾ ਕਲਰ ਪੀਚ ਜਿਹਾ ਆ ਜਾਂਦਾ, ਪੀਚ ਕਲਰ ਆ ਜੀ। ਤੇ ਇਹਦਾ ਦੁਪੱਟਾ ਮੈਂ ਕਹਿੰਦੀ ਆ ਕੋਈ ਨੀਡ ਨਹੀਂ ਹੈਗੀ ਖੋਲ ਕੇ ਦਿਖਾਉਣ ਦੀ, ਕਿਉਂਕਿ ਲੈਂਥ ਵਗੈਰਾ ਤੁਹਾਨੂੰ ਦੱਸ ਹੀ ਦਿੱਤੀ ਆ ਵੀ ਜਿੰਨੀ ਵੀ ਹੈਗੀ ਆ, ਅਸੀਂ ਢਾਈ ਮੀਟਰ ਤੋਂ ਘੱਟ ਲੈਂਥ ਨਹੀਂ ਦੇਵਾਂਗੇ। ਇਸ ਤਰ੍ਹਾਂ ਬਾਰਡਰ ਬਣਿਆ ਹੋਇਆਗਾ ਪੂਰਾ ਵਧੀਆ ਤੇ ਇਸ ਤਰ੍ਹਾਂ ਲਾਈਨਿੰਗ ਜਾਂਦੀਆਂ ਨੇਗੀਆਂ। ਕਲਰ ਕੰਬੀਨੇਸ਼ਨ ਸਾਰੇ ਮੈਚਿੰਗ ਨੇ ਜੀ। ਕੋਈ ਵੀ ਤੁਹਾਨੂੰ ਕਲਰ ਆ ਜਿਹੜਾ ਕੋਈ ਇਦਾਂ ਨਹੀਂ ਲੱਗੇਗਾ ਕਿ ਦੁਪੱਟੇ ਦਾ ਅਲੱਗ ਕਲਰ ਆ, ਸੂਟ ਦਾ ਅਲੱਗ ਆ, ਸਲਵਾਰ ਦਾ ਅਲੱਗ ਆ। ਸਾਰੀ ਪ੍ਰੋਪਰ ਮੈਚਿੰਗ ਆ ਜੀ ਹਰ ਚੀਜ਼ ਦੀ। ਠੀਕ ਹੈ ਜੀ। ਤੇ ਇਹਦੇ ਵਿੱਚ ਇੱਕ ਲਾਸਟ ਕਲਰ ਹੋਰ ਆ ਜੀ ਆਪਣੇ ਕੋਲੇ, ਜਿਹੜਾ ਕਿ ਹੈਗਾਗਾ ਲੈਮਨ ਯੈਲੋ ਜਿਹਾ ਕਲਰ ਆ। ਦੇਖੋਗੇ ਤੁਸੀਂ ਇਹ ਵਾਲਾ। ਜਿਵੇਂ ਹੁਣ ਤੁਸੀਂ ਗੁਰਦੁਆਰਾ ਸਾਹਿਬ ਜਾ ਰਹੇ ਹੋ, ਕੋਈ ਵਾਕ ਤੇ ਜਾ ਰਹੇ ਹੋ, ਕੋਈ ਇੱਧਰ ਉੱਧਰ ਜਾ ਰਹੇ ਹੋ, ਕਿਤੇ ਮਿਲਣ ਜਾਣਾ ਜੀ, ਸੂਟ ਬਹੁਤ ਸੋਹਣੇ ਤੇ ਪਿਆਰੇ ਨੇਗੇ। ਪ੍ਰਿੰਟਿੰਗ ਬਹੁਤ ਪਿਆਰੀ ਹੈ, ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਕੱਪੜਾ ਬਹੁਤ ਪਿਆਰਾ, ਕਿਉਂਕਿ ਕਈ ਵਾਰ ਆਪਾਂ ਨੂੰ ਪ੍ਰਿੰਟਿੰਗ ਸੋਹਣੀ ਮਿਲ ਜਾਂਦੀ ਹੈ, ਆਪਾਂ ਨੂੰ ਫੈਬਰਿਕ ਨਹੀਂ ਵਧੀਆ ਮਿਲਦਾ। ਕਈ ਵਾਰ ਫੈਬਰਿਕ ਸੋਹਣਾ ਹੁੰਦਾ ਤੇ ਪ੍ਰਿੰਟਿੰਗ ਨਹੀਂ ਸੋਹਣੀ ਹੁੰਦੀ, ਪਰ ਇਹਦੇ ਵਿੱਚ ਇਹ ਦੋਨੋਂ ਚੀਜ਼ਾਂ ਹੀ ਪਰਫੈਕਟ ਨੇਗੀਆਂ। ਇਹ ਲੈਮਨ ਯੈਲੋ ਜਿਹਾ ਕਲਰ ਹੈ, ਇਹ ਬਾਟਮ ਆ ਜੀ ਬਰੀਕ ਬੂਟੀ ਵਾਲੀ, ਬਹੁਤ ਸੋਹਣੀ ਲੱਗੇਗੀ। ਜਿਵੇਂ ਤੁਹਾਨੂੰ ਦੱਸਿਆ ਵੀ ਇਨਸਰਟ ਕਰਕੇ ਤੁਸੀਂ ਫੈਬਰਿਕ ਆ ਜਿਹੜਾ ਇੱਕ ਦੂਜੇ ਦੇ ਵਿੱਚ ਤੇ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ, ਪੂਰੀ ਵਧੀਆ ਡਿਜ਼ਾਈਨਿੰਗ। ਇਸ ਤਰ੍ਹਾਂ ਦੁਪੱਟਾ ਜੀ, ਪੂਰਾ ਵਧੀਆ ਦੁਪੱਟਾ, ਖੁੱਲਾ ਡੁੱਲਾ, ਸਾਰਾ ਢਾਈ ਮੀਟਰ ਦਾ ਦੁਪੱਟਾ ਜੀ ਪ੍ਰੋਪਰ।
ਦੇਖੋਗੇ ਇਸ ਮੈਂ ਪੂਰੀ ਤਹਿ ਨਹੀਂ ਖੋਲੀ ਹੋਈ ਦੁਪੱਟਿਆਂ ਦੀ, ਤੇ ਕਿਉਂਕਿ ਤੁਹਾਨੂੰ ਹਾਫ ਹੀ, ਕਿਉਂਕਿ ਪਹਿਲਾ ਦੁਪੱਟਾ ਤੁਹਾਨੂੰ ਪੂਰਾ ਖੋਲ ਕੇ ਦਿਖਾਤਾ, ਉਨੀ ਹੀ ਲੈਂਥ ਵਿਡਥ ਹੋਏਗੀ ਇਹਨਾਂ ਦੀ। ਤੇ ਕੰਫਰਟੇਬਲ ਔਰ ਮੀਨਸ ਵਧੀਆ ਵਾਲੇ ਸੂਟ ਨੇ ਇਹ ਜੀ। ਤੁਸੀਂ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਅਗਰ ਬਾਏ ਕਰਨਾ ਚਾਹੁੰਦੇ ਹੋ, ਥੋੜਾ ਜਲਦੀ ਕਰਿਓ, ਕਿਉਂਕਿ ਤੁਹਾਨੂੰ ਵੀ ਪਤਾ ਕਿ ਜਿਹੜੇ ਆਪਣੀ ਇਹ ਸੂਟਾਂ ਦੀ ਡਿਮਾਂਡ ਆ ਉਹ ਬਾਰ-ਬਾਰ ਆ ਰਹੀ ਆ, ਤਾਂ ਹੀ ਅਸੀਂ Restock ਕਰ ਰਹੇ ਹਾਂ ਤੇ ਫਿਰ ਸੋਲਡ ਆਊਟ ਵੀ ਹੋ ਜਾਂਦੇ ਨੇਗੇ ਜੀ। ਤੇ ਤੁਸੀਂ ਕਿਤੇ ਵੀ ਬੈਠੇ ਹੋ, ਥ੍ਰੀ ਟੂ ਫੋਰ ਡੇਜ਼ ਦੇ ਵਿੱਚ ਤੁਹਾਡੇ ਤੱਕ ਸੂਟ ਪਹੁੰਚ ਜਾਏਗਾ, ਤੁਹਾਡੇ ਘਰ ਤੱਕ ਸੂਟ ਪਹੁੰਚੇਗਾ। ਇਦਾਂ ਨਹੀਂ ਹੈਗਾ ਵੀ ਤੁਹਾਨੂੰ ਕਿਤੇ ਵੀ ਕਿਤੇ ਲੈ ਕੇ ਜਾਣ ਦੀ ਲੋੜ ਹੈਗੀ ਜਾਂ ਕਿਵੇਂ ਵੀ ਕਰਨਾ। ਅਗਰ ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇ, ਤੁਸੀਂ ਆਪਣਾ ਸੂਟ ਐਡ ਅਪ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਐਡ ਅਪ ਕਰਵਾ ਸਕਦੇ ਹੋ ਇਹਨਾਂ ਸੂਟਾਂ ਦੇ ਵਿੱਚ। ਬਸ ਇਹ ਚੀਜ਼ਾਂ ਵੀ ਬੁੱਕ ਥੋੜਾ ਜਲਦੀ ਕਰਿਓ। ਤੇ ਬਾਕੀ ਆਪਣਾ Kasidakari Designer Studio ਦੇ ਨਾਮ ਦੇ ਉੱਤੇ ਪੇਜ ਜਿਹੜਾ Instagram ਤੇ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰੋ, ਤੁਹਾਨੂੰ ਸਾਰੇ ਤਰ੍ਹਾਂ ਦੇ ਸੂਟਾਂ ਦੀ ਉੱਥੇ ਡਿਜ਼ਾਈਨਿੰਗ ਮਿਲ ਜਾਵੇਗੀ ਜੀ। ਤੇ ਹਾਲੇ ਤੱਕ ਜੇ ਸਾਡੇ ਇਸ ਪੇਜ ਨੂੰ ਵੀ ਫੋਲੋ ਨਹੀਂ ਕੀਤਾ ਤਾਂ ਇਹਨੂੰ ਵੀ ਫੋਲੋ ਜ਼ਰੂਰ ਕਰ ਲਓ ਜੀ। ਤੇ ਹੋਪਫੁਲੀ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ ਹੋਵੇਗੀ। Thank you so much ਜੀ, ਸਤਿ SHREE AAKAL।